ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਬੀਤੇ ਦਿਨੀ SSF ਦਾ ਜਵਾਨ ਜੋ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ ਸੀ, ਹਰਸ਼ਵੀਰ ਸਿੰਘ, ਉਮਰ 25 ਸਾਲ, ਬੀਤੇ ਕੱਲ ਉਹਨਾਂ ਦਾ ਅੰਤਿਮ ਸੰਸਕਾਰ ਹੈ ਸਰਕਾਰੀ ਸਨਮਾਨਾਂ ਦੇ ਨਾਲ ਭਵਾਨੀਗੜ੍ਹ ਵਿਖੇ ਕਰ ਦਿੱਤਾ ਗਿਆ ਸੀ ਤੇ ਅੱਜ ਹਰਸ਼ਵੀਰ ਸਿੰਘ ਦੇ ਘਰ ਹਲਕਾ ਦੇ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਪਹੁੰਚੇ ਨੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ। ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਦੇ ਨਾਲ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ, ਨਗਰ ਕੌਂਸਲ ਭਵਾਨੀਗੜ੍ਹ ਦੇ ਪ੍ਰਧਾਨ ਨਰਿੰਦਰ ਸਿੰਘ ਹਾਕੀ, ਅਨਾਜ ਮੰਡੀ ਭਵਾਨੀਗੜ੍ਹ ਦੇ ਪ੍ਰਦੀਪ ਮਿੱਤਲ ਤੋਂ ਇਲਾਵਾ ਹੋਰ ਸਿਆਸੀ ਤੇ ਸਮਾਜਿਕ ਆਗੂ ਵੀ ਪਹੁੰਚੇ ਨੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਸਵੇਰੇ ਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਕਿ ਪਰਿਵਾਰ ਨੂੰ 2 ਕਰੋੜ ਰੁਪਏ ਦੀ ਜੋ ਸੂਬਾ ਸਰਕਾਰ ਮਾਲੀ ਸਹਾਇਤਾ ਕਰੇਗੀ, ਜਿਸ ਦੇ ਵਿੱਚ 1 ਕਰੋੜ ਸਰਕਾਰ ਵੱਲੋਂ ਤੇ 1 ਕਰੋੜ ਬੈਂਕ ਵੱਲੋਂ ਜੋ ਉਹਨਾਂ ਦਾ ਬੀਮਾ ਹੋਇਆ ਸੀ। ਸੋ ਭਾਵੇਂ ਕਿ ਪੈਸਿਆਂ ਦੇ ਨਾਲ ਜ਼ਿੰਦਗੀ ਵਾਪਸ ਨਹੀਂ ਆਉਂਦੀ, ਪਰ ਪਰਿਵਾਰ ਨੂੰ ਬਹੁਤ ਵੱਡਾ ਸਹਾਰਾ ਹੋ ਜਾਂਦਾ ਹੈ ਤੇ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਹਲਕੇ ਦੇ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੋਗ ਦੀ ਲਹਿਰ ਹੈ ਕਿਉਂਕਿ ਇਕੱਲਾ ਨੌਜਵਾਨ ਸੀ, ਮਾਪਿਆਂ ਦਾ ਸਹਾਰਾ। SSF ਦੀ ਟੀਮ ਜਦੋਂ ਤੋਂ SSF ਦਾ ਗਠਨ ਹੋਇਆ ਹੈ, ਉਸ ਵੇਲੇ ਤੋਂ ਹੀ ਇਸ ਟੀਮ ਦੇ ਕਾਰਜ ਨੇ ਜਿਹੜੇ ਉਹ ਚਾਰੇ ਪਾਸੇ ਜਿਹੜੀ ਸ਼ਲਾਘਾ ਹੁੰਦੀ ਸੀ, ਕਿਉਂਕਿ ਜਦੋਂ ਵੀ ਕੋਈ ਹਾਦਸਾ ਵਾਪਰਦਾ ਸੀ ਤਾਂ ਇਹੀ ਟੀਮ ਜ਼ਖਮੀਆਂ ਨੂੰ ਨਾਲੋਂ ਨਾਲ ਸਾਂਭਦੀ ਸੀ, ਨਾਲੋਂ ਨਾਲ ਜ਼ਖਮੀਆਂ ਦੀ ਸਹਾਇਤਾ ਕਰਦੀ ਸੀ, ਨਾਲੋਂ ਨਾਲ ਉਹਨਾਂ ਨੂੰ ਮੁੱਢਲੀ ਜਿਹੜੀ ਟ੍ਰੀਟਮੈਂਟ ਹੈ ਉਹ ਦਿਆ ਕਰਦੀ ਸੀ। ਤੇ ਅੱਜ ਹਲਕੇ ਦੇ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਹਲਕਾ ਵਿਧਾਇਕ ਕੀ ਕਹਿ ਰਹੇ ਨੇ। ਆਜੋ ਤੁਸੀਂ ਵੀ ਸੁਣ ਲਓ।
ਬਿਲਕੁਲ, ਹਰਸ਼ਵੀਰ ਸਿੰਘ ਜੋ SSF ਦੇ ਵਿੱਚ ਭਰਤੀ ਹੋਇਆ ਸੀਗਾ ਤੇ ਔਨ ਡਿਊਟੀ ਭਵਾਨੀਗੜ੍ਹ ਸਮਾਣਾ ਕੈਂਚੀਆਂ ਦੇ ਵਿੱਚ ਉਹਦੀ ਜਿਹੜੀ ਡੈਥ ਹੋਈ ਆ ਐਕਸੀਡੈਂਟ ਕੇਸ ਦੇ ਵਿੱਚ, ਔਰ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਦੇ ਲਈ ਜਿਹੜਾ ਉਹਨਾਂ ਦੇ ਗ੍ਰਹਿ ਵਿਖੇ ਆਏ ਸੀਗੇ। ਸੋ ਬਹੁਤ ਹੀ ਮੰਦਭਾਗੀ ਘਟਨਾ, ਬਹੁਤ ਹੀ ਦੁਖਦਾਈ ਹੈ ਔਰ ਜਿਹੜੀ ਵੀ ਸੀਗਾ ਪਰਿਵਾਰ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ, ਉਹਨਾਂ ਤੇ ਵੀ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਦੇ, ਉਹ ਨਾਨ ਬੇਲੇਬਲ ਅਫੈਂਸ ਦਾ ਜਿਹੜਾ ਲਾ ਕੇ ਉਹ ਵੀ ਅੱਜ ਅੰਦਰ ਹੈਗੇ ਨੇ, ਜੇਲ੍ਹ ਦੇ ਵਿੱਚ ਹੈਗੇ ਨੇ, ਕਿਉਂਕਿ ਜੋ ਹਜੇ ਤੱਕ ਜਿਹੜੀ ਤਫਤੀਸ਼ ਹੋਈ ਹੈ ਉਹਨਾਂ ਦੀ ਜਿਹੜੀ ਨਸ਼ੇ ਦੇ ਜਿਹੜੇ ਉਸ ਦੇ ਵਿੱਚ ਹੈਗੇ ਸੀਗੇ। ਔਰ ਜਿੰਨਾ ਵੀ ਪਰਿਵਾਰ ਦਾ ਅਸੀਂ ਬਤੌਰ ਸਰਕਾਰ ਦੇ ਵਿੱਚ ਜੋ ਸਹਿਯੋਗ ਕਰ ਸਕਦੇ ਹਾਂ, ਜਿਵੇਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਔਰ ਉਹਨਾਂ ਨੇ ਜਿਹੜਾ ਜਿੱਦਾਂ ਪਹਿਲਾਂ ਵੀ ਜਿਹੜੇ ਸਾਡੇ ਕੋਈ ਔਨ ਡਿਊਟੀ ਜਿਹੜੇ ਸ਼ਹੀਦ ਹੁੰਦੇ ਆ ਮੁਲਾਜ਼ਮ, ਉਹਨਾਂ ਨੂੰ ਜਿਹੜਾ 1 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਦਿੱਤੀ ਜਾਣੀ ਹੈ ਔਰ 1 ਕਰੋੜ ਰੁਪਈਆ ਜਿਹੜਾ HDFC bank ਦੇ ਵੱਲੋਂ ਜਿਹੜੀ ਬੀਮਾ ਰਾਸ਼ੀ ਹੈ ਜਿਹੜੀ ਉਹ 2 ਕਰੋੜ ਰੁਪਈਆ ਜਿਹੜਾ ਉਹ ਪਰਿਵਾਰ ਦੇ ਲਈ CM ਸਾਹਿਬ ਨੇ ਜਿਹੜਾ ਐਲਾਨ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਜਿਹੜੀ ਮਾਲੀ ਜਿਹੜੀ ਮਦਦ ਕੀਤੀ ਜਾਣੀ ਹੈ। ਪਰ ਜਿਹੜਾ ਪਰਿਵਾਰ ਨੂੰ ਉਹਨਾਂ ਦਾ ਇਕਲੌਤੀ ਔਲਾਦ ਜਿਹੜੀ ਉਹਨਾਂ ਦਾ ਪੁੱਤ ਜਿਹੜਾ ਚਲਿਆ ਗਿਆ, ਉਹਦਾ ਕੋਈ ਵੀ ਜਿਹੜਾ ਘਾਟਾ ਉਹਨੂੰ ਪੂਰਾ ਨਹੀਂ ਕਰ ਸਕਦਾ। ਸੋ ਸਾਨੂੰ ਦਿਲੋਂ ਹਮਦਰਦੀ ਹੈ, ਬਹੁਤ ਦੁੱਖ ਹੈ ਇਸ ਚੀਜ਼ ਦਾ। ਇੱਕ ਸਾਡਾ ਬੱਚਾ ਜਿਹੜਾ 25 ਕੁ ਸਾਲ ਅਜੇ ਏਜ ਸੀ ਔਰ ਜਿਵੇਂ ਦੱਸਦੇ ਨੇ ਉਹਦੇ ਸਾਥੀ ਕਿ ਪੜ੍ਹਨ ਦੇ ਵਿੱਚ ਬੜਾ ਹੁਸ਼ਿਆਰ ਸੀ ਔਰ ਹੁਣ ਵੀ ਔਨ ਡਿਊਟੀ ਉਹ ਆਪਣੀ ਕਾਰ ਦੇ ਵਿੱਚ SSF ਦੇ ਵਿੱਚ ਆਪਣੀਆਂ ਕਿਤਾਬਾਂ ਨਾਲ ਰੱਖਦਾ ਸੀਗਾ, ਪੜ੍ਹਦਾ ਸੀਗਾ, ਕਿਉਂਕਿ ਉਹਦੇ ਸੁਪਨੇ ਵੱਡੇ ਸੀਗੇ। ਸੋ ਇਦਾਂ ਦਾ ਇੱਕ ਹੀਰਾ ਸਾਡੇ ਵਿੱਚੋਂ ਚਲੇ ਗਿਆ, ਉਹਦਾ ਬਹੁਤ ਹੀ ਜਿਹੜਾ ਦੁੱਖ ਹੈ ਸਾਨੂੰ।
ਹਾਂਜੀ, ਕੀ ਨਾਮ ਹੈ ਜੀ?
ਚਮਨ ਲਾਲ ਲਾਲਕਾ ਜੀ।
ਚਮਨ ਜੀ, ਤੁਹਾਡੇ ਗਵਾਂਢ ਦੇ ਵਿੱਚ ਇੱਕ ਹਰਸ਼ਵੀਰ ਸਿੰਘ ਸੀ ਮੁੰਡਾ ਜੋ SSF ਦੇ ਵਿੱਚ ਜਿਹੜੀ ਡਿਊਟੀ ਨਿਭਾ ਰਿਹਾ ਸੀ, ਉਹ ਸੜਕੀ ਹਾਦਸੇ ਦੇ ਵਿੱਚ ਸ਼ਿਕਾਰ ਹੋਇਆ। ਕੀ ਕਹਿਣਾ ਚਾਹੋਗੇ ਇਸ ਬਾਰੇ?
ਉਹ ਬੱਚਾ ਜਿਹੜਾ ਸੀ ਸਾਡਾ ਹਰਸ਼ਦੀਪ, ਜੋ ਕਿ ਬਹੁਤ ਲਾਇਕ ਸੀ ਔਰ ਪੜ੍ਹਾਈ ਦੇ ਵਿੱਚ ਇੰਨਾ ਲਗਨ ਰੱਖਦਾ ਸੀ, ਉਹਦੇ ਸੁਰੱਖਿਆ ਫੋਰਸ ਦੇ ਵਿੱਚ ਉਹ ਮਤਲਬ ਭਰਤੀ ਹੋਇਆ, ਤਾਂ ਜੋ ਕਿ ਕਿਤਾਬਾਂ ਵੀ ਆਪਣੀਆਂ ਜਿਹੜੀਆਂ ਸੀ ਉਹ ਆਪਣੇ ਗੱਡੀ ਦੇ ਵਿੱਚ ਹੀ ਰੱਖਦਾ ਸੀ ਤੇ ਪੜ੍ਹਦਾ ਸੀ। ਔਰ ਜਿੰਨੇ ਸਾਡੇ ਮੁਹੱਲੇ ਦੇ ਵਿੱਚ ਜਦੋਂ ਉਹਦੀ ਡੈਥ ਦਾ ਐਲਾਨ ਸੁਣਿਆ ਤਾਂ ਸਾਡੇ ਜਿੰਨੇ ਵੀ ਸਾਰਾ ਭਵਾਨੀਗੜ੍ਹ ਔਰ ਜਿੰਨਾ ਸਾਡਾ ਗਾਂਧੀ ਨਗਰ ਮੁਹੱਲਾ ਸੀ, ਬੜਾ ਸੋਗ ਔਰ ਕਿਸੇ ਨੇ ਵੀ ਰੋਟੀ ਨਹੀਂ ਖਾਧੀ ਕਿ ਐ ਜੇ ਬੱਚਾ ਜਾਣ ਦੇ ਨਾਲ ਔਰ ਪਰਿਵਾਰ ਨੂੰ ਬੜਾ ਘਾਟਾ ਪਿਆ। ਉਹਨਾਂ ਦਾ ਜਿਹੜਾ ਪਿਤਾ ਸੀ ਔਰ ਉਹਨਾਂ ਦੀ ਮਾਤਾ ਇੱਕ ਸਿਲਾਈ ਦਾ ਕੰਮ ਕਰਕੇ ਇੱਕ ਬੱਚੇ ਨੂੰ ਪੜ੍ਹਾ ਕੇ ਇੰਨਾ ਕੁਛ ਕਰਕੇ ਅੱਜ ਜੇਕਰ ਮਾਂ ਦੇ ਕੋਲੋਂ, ਬਾਪ ਦੇ ਕੋਲੋਂ ਇੱਕ ਬੱਚਾ ਵਿਛੜ ਜਾਂਦਾ ਹੈ, ਪਰ ਉਹ ਪਰਮਾਤਮਾ ਜੋ ਕਰਦਾ ਠੀਕ ਹੈ, ਉਹ ਮੰਨਣਾ ਪੈਂਦਾ ਹੈ। ਉਸ ਗੱਡੀ ਦੇ ਨਾਲ ਜਿਸ ਬੱਚੇ ਨੇ ਮਤਲਬ ਇਹ ਘਟਨਾ ਕੀਤੀ ਹੈ, ਉਹ ਸ਼ਰਾਬ ਦੇ ਨਾਲ ਔਰ ਨਸ਼ੇ ਦੇ ਨਾਲ ਪੂਰਾ ਰੱਜਿਆ ਹੋਇਆ ਸੀ ਔਰ ਉਸਨੇ ਗੱਡੀ ਵਿੱਚ ਮਾਰ ਕੇ ਉਸਦੇ ਉਹ ਜੋ ਸੀ ਉਸੇ ਟਾਈਮ ਹੀ ਗੱਡੀ ਲੱਗ ਕੇ ਉਸ ਦੀ ਜਿਹੜੀ ਮੌਤ ਹੋ ਗਈ। ਜੋ ਇਹ ਬੱਚਾ ਗਿਆ ਹੈ, ਸਾਡੇ ਸਾਰੇ ਮੁਹੱਲੇ ਦਾ ਔਰ ਸਾਰੇ ਭਵਾਨੀਗੜ੍ਹ ਨੂੰ ਬਹੁਤ ਅਸੀਂ ਇੱਕ ਸੋਗ ਮਨਾ ਰਹੇ ਹਾਂ ਕਿ ਇਹੋ ਜਿਹੀ ਘਟਨਾ ਸਾਡੇ ਨਾ ਕੋਈ ਹਾਲੇ ਤੱਕ ਮੁਹੱਲੇ ਦੇ ਵਿੱਚ, ਨਾ ਹੀ ਆਪਣੇ ਭਵਾਨੀਗੜ੍ਹ ਦੇ ਵਿੱਚ ਹੋਈ ਹੈ। ਸੋ ਅਸੀਂ ਇਹ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ ਕਿ ਇਹ ਪਰਮਾਤਮਾ, ਜੋ ਤੈਂ ਕੀਤਾ ਹੈ ਠੀਕ ਕੀਤਾ ਹੈ, ਪਰ ਇਸ ਲਾਇਕ ਬੱਚੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਰੱਖੀਂ। ਪਿੱਛੇ ਸਾਰੇ ਹੀ ਆਪਣੇ ਰਿਸ਼ਤੇਦਾਰ ਔਰ ਮਾਤਾ ਪਿਤਾ ਨੂੰ, ਇਹਨਾਂ ਸਾਰੇ ਮੁਹੱਲੇ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਪਹੁੰਚੇ ਹਾਂ ਹਰਸ਼ਵੀਰ ਸਿੰਘ ਦੇ ਘਰੇ, ਜੋ ਕਿ ਪਿਛਲੇ ਦਿਨੀਂ ਸੜਕ ਸੁਰੱਖਿਆ ਫੌਜ ਦੇ ਮੁਲਾਜ਼ਮ ਨਾਲ ਜਿਹੜਾ ਇੱਕ ਸੜਕੀ ਹਾਦਸੇ ਦੇ ਵਿੱਚ ਉਹਦੀ ਜਾਨ ਆ ਜਿਹੜੀ ਚਲੀ ਗਈ। ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਸਾਡੇ ਸਾਰਿਆਂ ਲਈ, ਸਾਡੇ ਸ਼ਹਿਰ ਲਈ ਸਭ ਤੋਂ ਹੀ ਦੁੱਖ ਦੀ ਗੱਲ ਹੈ ਇਹ। ਸਾਨੂੰ ਸਾਰੀ ਹੀ ਸ਼ਹਿਰ ਨਿਵਾਸੀਆਂ ਨੂੰ ਬਹੁਤ ਦੁੱਖ ਹੈ। ਬਹੁਤ ਹੀ ਹੋਣਹਾਰ ਬੱਚਾ ਸੀ, ਜੋ ਕਿ ਪਿਛਲੇ ਕੁਝ ਸਮਾਂ ਪਹਿਲਾਂ ਹੀ ਡਿਊਟੀ 'ਤੇ ਜੁਆਇਨ ਕੀਤਾ ਸੀ ਅਤੇ ਉਹਨਾਂ ਦੇ ਮਾਂ-ਬਾਪ ਨੂੰ ਬੜੀਆਂ ਆਸਾਂ ਸੀਗੀਆਂ, ਅੱਗੇ ਹੀ ਬਹੁਤ ਕੁਝ ਕਰਨਾ ਚਾਹੁੰਦਾ ਸੀ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਕੁਝ ਹੋਰ ਹੀ ਸੀ। ਪਰ ਇਸ ਦੁੱਖ ਦੀ ਘੜੀ ਵਿੱਚ ਅਸੀਂ ਸਾਰੇ ਹੀ ਉਹਨਾਂ ਦੇ ਪਰਿਵਾਰ ਦੇ ਨਾਲ ਹਾਂ। ਮੈਂ ਅਤੇ ਮੇਰੇ MC ਸਾਹਿਬਾਨ ਅਤੇ ਪੰਜਾਬ ਸਰਕਾਰ ਸਾਰੇ ਹੀ ਉਹਨਾਂ ਦਾ ਬਹੁਤ ਜ਼ਿਆਦਾ, ਉਹਨਾਂ ਦਾ ਸਾਰਾ ਹੀ ਮਹਿਕਮਾ ਉਹਨਾਂ ਦੇ ਨਾਲ ਦਿਲੋਂ ਨਾਲ ਨੇ ਜੀ।